ਤਾਂ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਨਗ ਲੈ ਕੇ ਆਏ ਜੀ, ਦੋ ਸੂਈਆਂ ਸਵਾਈਆਂ ਝੋਟੀਆਂ, ਕਿੰਨੇ ਦਿਨਾਂ ਦੀਆਂ ਸੂਈਆਂ ਵਾਂ, ਚੰਗਾ ਦੁੱਧ ਰੈਡੀ ਹੈ ਜੀ ਦੋਨਾਂ ਥੱਲੇ, ਠੀਕ ਹੈ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਚਾਰ ਨਗ ਆ ਜੀ, ਪਿੰਡ ਹੈਗਾ ਬੜੀ। ਤੇ ਆਜੋ ਜੀ ਇੱਥੇ ਜੀ, ਬਸ ਇੱਥੇ ਖੜ ਜਾਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ ਜੀ।
ਵੀਰੇ ਨਾਮ ਐਡਰੈਸ ਬੋਲਿਓ।
ਨਾਮ ਹੈਗਾ ਸੁਰਿੰਦਰ ਸਿੰਘ, ਪਿੰਡ ਬੜੀ ਆ, ਡਿਸਟ੍ਰਿਕਟ ਸੰਗਰੂਰ ਆ, ਤਹਿਸੀਲ ਧੂਰੀ ਆ, ਨੇੜੇ ਸ਼ੇਰਪੁਰ ਆ।
ਸ਼ੇਰਪੁਰਾ। ਤੇ ਵੀਰੇ ਨੰਬਰ ਬੋਲੋ ਜੀ।
ਨੰਬਰ 9464618335।
ਤੇ ਅੱਜ ਆਪਾਂ ਚਾਰ ਨਗ ਦਿਖਾਉਣੇ ਆ ਜੀ।
ਚਾਰ ਨਗ ਦਿਖਾਉਣੇ ਵੀ, ਇਹ ਦੋ ਝੋਟੀਆਂ ਨੇ।
ਠੀਕ ਹੈ ਜੀ।
ਤੇ ਲੋ ਵੀਰੇ ਦੋ ਵੈੜਾਂ।
ਠੀਕ ਆ ਵੀਰੇ। ਤੇ ਬਾਈ ਆਪਾਂ ਵੀਡੀਓ ਕਵਰ ਕਰਨ ਦਾ ਆਪਣਾ ਟਾਈਮ ਹੈਗਾ 3 ਵਜੇ ਦਾ, ਠੀਕ ਆ ਜੀ। ਬਾਈ ਦਾ ਕਹਿਣਾ ਆਪਾਂ ਧਾਰਾਂ ਧੁਰਾਂ ਕੋਈ ਨਹੀਂ ਮਾਰ ਕੇ ਦਿਖਾਉਣੀਆਂ, ਆਪਦੀ ਤਸੱਲੀ ਤੁਸੀਂ ਆਪ ਕਰ ਲਿਓ ਆ ਕੇ, ਹਨਾ?
ਹਾਂਜੀ।
ਤਸੱਲੀ ਕਰਕੇ ਲੈ ਕੇ ਜਾਇਓ। ਵੀਰੇ ਇੱਥੇ ਹੀ ਆ ਜਾਓ। ਜਿਹੜੀ ਪਹਿਲੇ ਨੰਬਰ ਵਾਲੀ ਝੋਟੀ ਹੈ, ਕੀ ਡਿਟੇਲ ਆ ਬਾਈ ਇਹਦੀ?
ਇਹ ਦੂਜੇ ਸੂਏ।
ਦੂਜੇ ਸੂਏ, ਹਾਂਜੀ।
ਦੂਜੇ ਸੂਏ ਝੋਟੀ ਆ ਜੀ ਇਹ।
ਉੱਚੀ ਬੋਲਿਓ ਮਾੜਾ ਜਿਹਾ।
ਦੂਜੇ ਸੂਏ ਝੋਟੀ ਆ ਇਹ, ਇਹਦਾ ਮੇਲ ਕਾਫ ਆ ਇਹਦੇ ਨਾਲ।
ਹਾਂਜੀ। ਕੱਟਾ ਆ ਗਿਆ ਜੀ।
ਹਾਂਜੀ।
ਤੇ ਕਿੰਨਾ ਦੁੱਧ ਰੈਡੀ ਆ ਬਾਈ ਇਹ ਥੱਲੇ?
ਇਹਦੇ ਥੱਲੇ 12 ਲੀਟਰ ਜੀ, ਆਪਾਂ 11 ਕਹਿ ਕੇ ਦੇਵਾਂਗੇ ਜੀ।
ਦੋਨੇ ਟਾਈਮ ਚੋ ਕੇ ਲੈ ਜਾਓ, ਕੱਢ ਲੈਣ ਤੋਰ ਕੇ ਦਿਖਾਈਏ ਵੀਰੇ।
ਚੋ ਕੇ ਲੈ ਕੇ ਜੀ, ਆਪਣੀ ਤਸੱਲੀ ਕਰਕੇ ਲੈ
ਠੀਕ ਆ ਜੀ। ਓਕੇ ਓਕੇ ਓਕੇ। ਤੇ ਜੇ ਆਪਣੀ ਤਸੱਲੀ ਤੇ ਵੀ ਕਿਸੇ ਨੇ ਮੰਗਾਉਣੀ ਆ, ਫੁੱਲ ਤਸੱਲੀ ਆ, ਹਨਾ?
ਪੂਰੀ ਫੁੱਲ ਤਸੱਲੀ ਹੈ।
ਠੀਕ ਆ ਜੀ। ਆਹ ਦੇਖੋ ਜੀ। ਤੇ ਜੇ ਆਪਣਾ ਟਾਈਮ ਹੁੰਦਾ ਵੀਰੇ ਧਾਰਾਂ ਦਾ ਤਾਂ ਆਪਾਂ ਧਾਰਾਂ ਵੀ ਮਰਾਨ ਦੇ, ਠੀਕ ਆ ਜੀ। ਤੇ ਹਜੇ ਦੇਖ ਲਓ ਲੇਵਾ ਹੁਣ ਵੀ ਚੰਗਾ ਤਿਆਰ ਕਰੀ ਫਿਰਦੀਆਂ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਅੱਜ ਜਦੋਂ ਉਹਨਾਂ ਨੂੰ ਸ਼ਾਮ ਹੋਣੀ ਆ, ਲੇਵਾ ਪੂਰਾ ਫੁੱਲ ਭਰ ਲੈਣਾ ਜੀ। ਆਹ ਦੇਖੋ, ਤੇ ਕੁਆਲਿਟੀ ਫੁੱਲ ਆ, ਤੇ ਕੱਲੇ ਕੱਲੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਨੁੱਕਰਾਂ ਤੇ ਲੱਗੇ ਹੋਏ ਆ ਜੀ। ਆਹ ਦੇਖੋ, ਤੇ ਕੱਦ ਕਾਠ ਦੀ ਕੋਈ ਕਮੀ ਨਹੀਂ, ਸਿੰਗ ਦੀ ਟੌਪ ਦੀ ਆ ਪੂਰੀ ਜੀ। ਠੀਕ ਆ, ਮੋੜ ਲਿਓ ਜੀ। ਓਕੇ ਵੀਰੇ।
ਸਿੰਗ ਮੂੰਹ ਮੱਥੇ ਦੀ ਪੂਰੀ ਵਧੀਆ ਜੀ।
ਪੂਰੀ ਜੀ ਸ਼ੋ ਕੁਆਲਿਟੀ ਝੋਟੀ ਹੈ ਜੀ।
ਤਸੱਲੀ ਆ ਜੀ, ਕਿਸੇ ਪਾਸੋਂ ਵੀ ਕੋਈ ਭੋਰਾ ਵੀ ਖੋਟ ਸੰਗ ਹੈ ਨਹੀਂ।
ਦੇਖੋ ਜੀ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਪਤਲੇ ਸੀਨੇ ਦੀ ਆ, ਤੇ ਮਿਲਕ ਵੇਨ ਵੀ ਦੇਖੋ ਚੰਗੀ ਆਉਂਦੀ ਆ, ਤੇ ਨਾੜਾਂ ਵੀ ਹਵਾਨੇ ਤੇ ਪੂਰੀਆਂ ਵਧੀਆ ਜੀ। ਆ ਕਰੋ ਚੈੱਕ। ਤੇ ਬਾਈ ਦਾ ਕਹਿਣਾ ਵੀ 11 ਲੀਟਰ ਆਪਾਂ ਦੁੱਧ ਮਿਣ ਕੇ ਦੇਵਾਂਗੇ ਜੀ, ਭਾਵੇਂ ਦੋਨੇ ਟਾਈਮੀ ਚੋ ਕੇ ਲੈ ਜਾਓ, ਠੀਕ ਆ ਜੀ। ਤੇ ਮਗਰ ਆ ਗਿਆ ਕੱਟਾ ਜੀ। ਆ ਕਰੋ ਜੀ ਚੈੱਕ, ਆ ਕੱਟਾ ਤੁਹਾਨੂੰ ਕਰਾਈਏ ਚੈੱਕ। ਤੇ ਲੇਵਾ ਫੇਰ ਕਰੋ ਚੈੱਕ, ਦਰਸ਼ਨ ਕਰੋ ਲੇਵੇ ਦੇ, ਕੁਆਲਿਟੀ ਫੁੱਲ ਆ। ਦੇਖੋ ਜੀ, ਤੇ ਥਣ ਦੇਖੋ ਤੁਸੀਂ, ਜਿਵੇਂ ਆਪਾਂ ਗੱਲ ਕਰ ਲਈਏ ਗਿੱਠ ਗਿੱਠ, ਗਿੱਠ ਇੱਧਰ ਪਾ ਲਓ, ਗਿੱਠ ਇੱਧਰ ਪਾ ਲਓ ਤੇ ਗਿੱਠ ਇੱਧਰ ਪਾ ਲਓ, ਠੀਕ ਹੈ ਜੀ। ਨਾੜਾਂ ਦੇਖੋ ਹਵਾਨੇ ਤੇ ਪੂਰੀਆਂ ਵਧੀਆ, ਤੇ ਮਗਰ ਕੱਟਾ ਆ ਗਿਆ ਜੀ। ਤੇ ਕਰੋ ਚੈੱਕ ਜੀ, ਕੁਆਲਿਟੀ ਪੂਰੀ ਫੁੱਲ ਆ। ਹਾਂ ਹਾਂ ਵੀਰੇ, ਕਿੰਨੇ ਪੈਸੇ ਲਾਵਾਂ ਜਮਾ ਜਾਇਜ਼ ਬਸ ਇਹਦੇ?
ਇਹਦਾ ਜਮਾ ਜਾਇਜ਼ ਜੀ ਮੁੱਲ ਕਰਾਂਗੇ ਜੀ 1 ਲੱਖ ਰੁਪਏ ਦਾ।
ਹਾਂਜੀ।
95 ਤੇ 90 ਦੇ ਵਿੱਚ ਛੱਡਾਂਗੇ।
ਠੀਕ ਆ ਜੀ, ਵਧੀਆ, ਇੰਨੇ ਦੀ ਹੈ ਵੀ ਹੈਗੀ ਆ।
ਬਾਕੀ ਇਦੋਂ ਬਸ ਇਹ ਛੋਟ ਹੀ ਹੋਊਗੀ ਬਸ।
ਠੀਕ ਆ ਜੀ। ਆਹ ਦੇਖੋ ਨਾੜਾਂ ਵਗੈਰਾ ਪਿੰਡੇ 'ਚ ਦੇਖੋ, ਪਤਲੇ ਪਿੰਡੇ ਦੀ ਆ, ਕਰੋ ਚੈੱਕ। ਜਿਵੇਂ ਅਖਬਾਰ ਤੇ ਖਬਰ ਹੁੰਦੀ ਆ ਨਾ, ਇਸ ਲੋਟ ਨਾੜਾਂ ਦੇਖੋ ਜੀ, ਮੈਂ ਕੋਈ ਊਂ ਨਹੀਂ ਕਹਿੰਦਾ ਗੱਲ, ਦੇਖੋ ਕੁਆਲਿਟੀ ਫੁੱਲ ਤੇ ਫੇਸ ਕਰੋ ਚੈੱਕ।
ਤੇ ਡਿਮਾਂਡ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾਤੀ। ਹੁਣ ਵੀਰੇ 2 ਨੰਬਰ ਵਾਲੀ ਦੀ ਗੱਲ ਕਰ ਲਈਏ।
2 ਨੰਬਰ ਹੈਗੀ ਆ ਜੀ ਪਹਿਲੇ ਸੂਏ ਝੋਟੀ।
ਓਕੇ ਜੀ।
ਪਲੂਣ ਆ ਕੱਟੀ ਇਹ।
ਕਿੰਨਾ ਦੁੱਧ ਆ ਗਿਆ ਇਹ ਥੱਲੇ ਜੀ?
ਇਹਦੇ ਥੱਲੇ ਹੁਣ ਜੀ, ਇਹਦੇ ਥੱਲੇ ਵੀ ਉਹੀ ਆ ਜੀ 12 ਲੀਟਰ, ਉਹ ਤਾਂ ਅਸੀਂ ਆਪਾਂ 11 ਕਹਿ ਕੇ।
11 ਕਹਿ, ਖੋਲ ਲਓ ਇਹਨੂੰ, ਤੋਰ ਕੇ ਦਿਖਾ ਦਈਏ। ਠੀਕ ਆ ਜੀ। ਤੇ ਲੇਵੇ ਲੂਵੇ ਦੀਆਂ ਬਹੁਤ ਸੋਹਣੀਆਂ ਹਨਾ ਬਾਈ?
ਬਹੁਤ ਵਧੀਆ ਨੇ ਜੀ, ਪੂਰਾ ਟੌਪ ਦੀ, ਆਪਣੀ ਪੂਰੀ ਤਸੱਲੀ ਆ।
ਓਕੇ ਜੀ, ਓਕੇ, ਪੂਰੀ ਤਸੱਲੀ ਆ ਬਾਈ ਦਾ ਕਹਿਣਾ। ਤੇ ਕੱਲੇ ਕੱਲੇ ਥਣ ਆਗੇ, ਐ ਨਹੀਂ ਕੋਈ ਨੇੜੇ ਆ, ਕੋਈ ਟੁੱਟਿਆ ਮਰਿਆ ਜਾਂ ਥਣ ਨਹੀਂ ਲੱਗਿਆ, ਜਿਵੇਂ ਪਹਿਲਣ ਝੋਟੀ ਆ ਹਨਾ, ਪਲੂਣ ਝੋਟੀ ਆ। ਤੇ ਕੱਦ ਕਾਠ ਦੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਜੀ। ਆ ਕਰੋ ਚੈੱਕ। ਤੇ ਬਾਕੀ ਲੇਵਾ ਤੁਹਾਨੂੰ ਵੀਡੀਓ ਬਣਾਉਣ ਦਾ ਟਾਈਮ ਆਪਾਂ ਫਿਰ ਚੈੱਕ ਦੱਸ ਦਈਏ ਤੁਹਾਨੂੰ ਜੀ।
ਕੋਈ ਵੀ ਬੰਦਾ ਆਵੇ ਜੀ ਆਪਦੀ ਤਸੱਲੀ ਕਰਕੇ
ਠੀਕ ਹੈ, ਠੀਕ ਹੈ। 3 ਵਜੇ ਦਾ ਟਾਈਮ, ਠੀਕ ਆ ਜੀ। ਅੱਜ ਤਸੱਲੀ ਕਰਕੇ ਫੇਰ ਲੈ ਕੇ ਜਾਵੇ, ਤੁਹਾਡੀ ਗੱਲ ਜਾਇਜ਼ ਆ ਜੀ।
ਦੋ ਟਾਈਮ ਤਿੰਨ ਟਾਈਮ ਚਾਹੇ ਚੋ ਕੇ ਲੈ ਕੇ ਜਾਵੇ ਸਾਨੂੰ ਕੋਈ।
ਹਾਂ, ਬਾਅਦ ਦੀਆਂ ਗੱਲਾਂ ਤਾਂ ਫਿਰ ਬਾਅਦ ਦੀਆਂ ਹੀ ਰਹਿ ਜਾਂਦੀਆਂ ਜੀ ਹਨਾ, ਐਵੇਂ ਬਾਅਦ ਦੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ।
ਹਾਂ, ਆਪਦਾ ਤਸੱਲੀ ਕਰਕੇ ਲੈ ਕੇ ਜਾ।
ਆਪਦੀ ਜਿਹੜੀ ਗੇਟੋਂ ਬਾਹਰ ਹੋ ਗਈ ਕੋਈ ਤਸੱਲੀ ਨਹੀਂ ਹੁੰਦੀ ਹਨਾ।
ਹਾਂਜੀ, ਆਪਦੀ ਪੂਰੀ ਤਸੱਲੀ ਕਰਕੇ ਲੈ ਕੇ ਜਾ।
ਪੂਰੀ ਤਸੱਲੀ ਕਰਕੇ ਲੈ।
ਬਾਕੀ ਆਪਾਂ ਕੋਈ ਗਾਰੰਟੀ ਆ, ਕੋਈ ਇਹੋ ਜਿਹਾ ਕੰਮ ਨਹੀਂ ਜੀ ਕੋਈ ਝੂਠ ਵਾਲਾ ਨਹੀਂ।
ਠੀਕ ਆ। ਬਾਈ ਕਹਿੰਦਾ ਤਾਂ ਹੀ ਆਪਾਂ ਧਾਰਾਂ ਨਹੀਂ ਮਾਰ ਕੇ ਦਿਖਾਈਆਂ ਵੀ ਅਗਲਾ ਆਪਦੀਆਂ ਆਪੇ ਹੀ ਮਾਰੂ ਆ ਕੇ ਹਨਾ ਵੀਰੇ, ਵੀ ਆਪੇ ਹੀ ਮਾਰੂ ਇੱਥੇ ਤਾਂ ਉਹ।
ਹਾਂਜੀ ਹਾਂਜੀ ਹਾਂਜੀ। ਆਪੀ ਅਗਲਾ ਧਾਰਾ ਮਾਰ ਕੇ ਆਪਦਾ ਹੱਥੀ ਲੈ ਕੇ ਜਾਊ।
ਠੀਕ ਆ ਜੀ, ਧਾਰਾਂ ਮਾਰ ਕੇ ਆਪਦੀਆਂ ਲੈ ਕੇ ਜਾਊਗਾ ਬਾਈ ਕਹਿੰਦਾ। ਤੇ ਮਗਰ ਇਹਦੇ ਕੱਟਾ ਆ ਗਿਆ ਜੀ ਹਨਾ।
ਹਾਂ, ਕੋਈ ਵੀਰ ਆਪਦੀ ਚੈੱਕ ਕਰਕੇ ਤਸੱਲੀ ਨਾਲ ਲੈ ਕੇ ਜਾ।
ਓਕੇ ਜੀ, ਓਕੇ ਓਕੇ। ਆ ਥਣ ਲੇਵਾ ਤੁਹਾਨੂੰ ਕਰਾਈਏ ਚੈੱਕ ਜੀ। ਆਹ ਦੇਖੋ ਜੀ।
ਆਪਦੀ ਤਸੱਲੀ ਕਰਕੇ ਲੈ ਕੇ ਜਾ।
ਠੀਕ ਹੈ ਜੀ, ਆਹ ਦੇਖੋ ਥਣ ਕਰੋ ਚੈੱਕ, ਕੱਲਾ ਕੱਲਾ ਨਿਖੜਵੇਂ ਗੈਪ ਤੇ। ਤੇ ਆਥਣ ਨੂੰ ਇਹਨੇ ਜਮਾਂ ਬਲ ਢਿੱਲਾਂ ਕੱਢ ਕੇ ਜਮਾਂ ਰੈਡੀ ਹੋ ਜਾਣਾ। ਠੀਕ ਹੈ ਜੀ, ਆਹ ਦੇਖੋ। ਓਕੇ ਵੀਰੇ। ਤੇ ਵੀਰੇ ਜਮਾਂ ਕਾਲੀ ਸ਼ਾਹ ਆ ਗਈ ਹੈ ਨਾ, ਪੂਛ ਚ ਵੀ ਚਾਰ ਕਵਾਲੀ ਚਿੱਟੇ ਆ।
ਹਾਂ ਬਿਲਕੁਲ, ਮੈਂ ਕਹਿੰਦਾ ਜੀ ਪੂਰੀ ਕੁੰਡੀ ਝੋਟੀ ਆ ਜੀ, ਪੂਰਾ ਮੂੰਹ ਮੱਥਾ ਦੇਖੋ ਜੀ, ਪੂਰੀ ਕਿਸੇ ਨੇ ਸ਼ੌਂਕ ਨਾਲ ਰੱਖੀ ਵੀ ਆਪਣੇ ਕੋਲੇ ਆ ਕੇ ਇਹ ਸੂਈ ਆ।
ਠੀਕ ਆ। ਤੇ ਵੀਰੇ ਠੀਕ ਆ ਵੀਰੇ, ਤੇ ਇਹਦੇ ਕਿੰਨੇ ਪੈਸੇ ਵੀਰ?
ਇਹਦਾ ਜੀ ਆਪਾਂ 1.20 ਮੰਗਦੇ ਉਹਦੇ ਵਿੱਚੋਂ ਮਾਨਤਾ
ਮਾਨਤ ਕਿੰਨੇ ਦਿਨਾਂ ਦੀ ਸੂਈ ਵੀ ਇਹ?
ਇਹ ਜੀ ਹੈਗੀ ਆ ਕਮ ਸੇ ਕਮ 25 ਕੁ ਦਿਨ ਦੀ ਆ, 25 ਹਾਂ ਇਹਦਾ ਵੀ।
ਓਕੇ ਜੀ। ਮਗਰ ਇਹਦੇ ਕੱਟਾ ਆ ਗਿਆ ਜੀ ਵੀ?
ਹਾਂਜੀ, ਕੱਟਾ ਹੀ ਆ, ਦੋਨੇ ਮਗਰ ਕੱਟੇ ਹੀ।
ਦੋਨਾਂ ਦੇ ਮਗਰ ਕੱਟੇ ਆ ਗਏ। ਠੀਕ ਆ। ਤੇ ਜੇ ਦੋਨੇ ਕਿਸੇ ਨੇ ਲੈਂਗਾ ਮਾਨਤਾਨ ਚੰਗਾ ਹੋ ਜੂ।
ਫਿਰ ਵਿੱਚੋਂ ਕਰ ਦਾਂਗੇ ਜੀ, ਫਿਰ ਕੋਈ ਗੱਲ ਨਹੀਂ ਜੇ ਜੋੜਾ
ਠੀਕ ਆ ਜੀ। ਤੇ ਇਹਦਾ ਰੇਟ ਦੱਸਤਾ ਜੀ। ਹੁਣ ਆਪਾਂ ਗੱਲ ਕਰ ਲਈਏ ਦੋ ਤਿੰਨ ਤੁਹਾਡੇ ਕੋਲ HF ਵੈੜਾਂ ਜਿਹੜੀਆਂ, ਇਹਨਾਂ ਦੀ ਕੀ ਡਿਟੇਲ ਹੈ ਜੀ?
ਇਹ ਵੀ ਦੂਜੇ ਸੂਏ ਆ ਜੀ, ਅਗਲਾ ਚਾਹੇ ਆਪਦੀ ਤੀਜੇ ਮੰਨ ਕੇ ਲਵੇ, ਕਿਉਂ ਕਈ ਵਾਰੀ ਅਗਲਾ ਕਹਿੰਦਾ ਵੀ ਤੀਜੇ ਆ, ਪਰ ਸਾਡੇ ਬੰਨੇ ਦਾ ਦੂਜੇ ਸੂਏ ਆ ਜੀ ਇਹਦਾ।
ਠੀਕ ਆ ਜੀ। ਕਿਸੇ ਕੋ ਮੈਂ ਮੰਨ ਲੈ। ਠੀਕ ਹੈ। ਹਾਂਜੀ, ਠੀਕ ਆ ਜੀ।
ਤੇ ਇਹਦੇ ਥੱਲੇ ਜੀ ਅਸੀਂ 25 ਨਹੀਂ ਕਹਿੰਦੇ, 26 ਨਹੀਂ ਕਹਿੰਦੇ, 20 ਨਹੀਂ ਕਹਿੰਦੇ, ਅਸੀਂ 18 ਲੀਟਰ ਚੋਂਦੇ ਆ ਤਾਂ 18 ਹੀ ਕਹਾਂਗੇ ਵੀਰੇ।
ਕਿੰਨਾ ਦੁੱਧ ਰੈਡੀ ਆ? ਠੀਕ ਹੈ ਜੀ। 18 ਦਿੰਦੀ ਹੈ ਜਮਾ। ਖੋਲ ਲਓ, ਤੋਰ ਕੇ ਦਿਖਾ ਦਈਏ।
ਹਾਂ, ਐਵੇਂ ਅਸੀਂ ਵੱਧ ਕਹੀ ਜਾਈਏ, ਇੱਕ ਦਿਨ ਚੋ ਕੇ ਅਗਲੇ ਕੋਲੇ ਵੱਧ ਚਵਾ ਦਈਏ, ਗਾਹਾਂ ਨੂੰ ਉਹਦੇ ਘਰੇ ਜਾ ਕੇ ਦੇਵੇ ਨਾ, ਫਿਰ ਉਹਦਾ ਕੋਈ ਫਾਇਦਾ ਨਹੀਂ, ਉਹਦਾ ਲਾਂਭੇ ਵਾਲੀ ਗੱਲ ਹੋ ਜਾਂਦੀ।
ਠੀਕ ਹੈ ਜੀ। ਨਹੀਂ, ਇਹ ਤੁਹਾਡੀ ਗੱਲ ਖੋਲੋ, ਖੋਲੋ ਜੀ ਇਹਨੂੰ। ਠੀਕ ਹੈ ਜੀ। ਤੇ ਜਿਹੜੀ ਗੱਲ ਆ ਬਾਈ ਨੇ ਨਾ, ਜਿਹੜੀ ਗੱਲਾਂ ਕਰੀਆਂ ਜਮਾਂ ਸੱਚੀਆਂ ਜੀ।
ਆਪਾਂ ਜਿਹੜੀ ਗੱਲ ਸੱਚ ਹੈ ਜੀ, ਸੱਚ ਹੀ
ਬਾਈ ਕਹਿੰਦਾ ਆਪਾਂ ਧਾਰਾਂ ਵੀ ਨਹੀਂ ਮਾਰ ਕੇ ਦਿਖਾਉਣੀਆਂ ਤੇ ਚਵਾ ਕੇ ਦੇਣੀਆਂ ਜਮਾਂ। ਠੀਕ ਹੈ ਜੀ।
ਅਗਲਾ ਆਪਾਂ ਕੇ ਆਪਣੀ ਤਸੱਲੀ ਨਾਲ ਚੋ ਕੇ ਲਿਆਓ।
ਹਾਂ, 18 ਲੀਟਰ ਬਾਈ ਕਹਿੰਦਾ ਦੁੱਧ ਰੈਡੀ ਆ। ਤੇ ਵੀਡੀਓ ਬਣਾਉਣ ਦਾ ਹਜੇ ਆਪਾਂ ਫੇਰ ਤੁਹਾਨੂੰ ਦੱਸ ਦਈਏ ਟਾਈਮ 3 ਘੰਟੇ ਪੈਂਡਿੰਗ ਆ, ਬਾਕੀ ਆ ਜੀ। ਆਹ ਦੇਖੋ, ਤੇ ਰੰਗ ਰੂਪ ਪੂਰਾ ਸੋਹਣਾ। ਮਗਰ ਇਹਦੇ ਕੀ ਆ ਗਿਆ ਜੀ?
ਇਹਦੇ ਮਗਰ ਹੈਗਾ ਜੀ ਮੇਲ ਕਾਫ, ਬੱਚਾ ਹੀ ਆ ਇਹ।
ਬੱਚਾ। ਮੋੜ ਲਿਓ ਜੀ।
ਇਹ ਵੀ ਆਪਾਂ ਜਮਾ ਬਿਲਕੁਲ ਭਾਅ ਸਿਰ ਦੇਵਾਂਗੇ ਜੀ, ਐ ਕੋਈ ਜ਼ਿਆਦਾ ਉਹ ਨਹੀਂ ਕਰਦੇ।
ਠੀਕ ਆ। ਮੁੱਲ ਇਹਨਾਂ ਦਾ ਫੋਨ ਤੇ ਹੋਊਗਾ?
ਮੁੱਲ ਕੋਈ ਗੱਲ ਨਹੀਂ, ਵੀਡੀਓ 'ਚ ਹੀ ਕਰ ਦਾਂਗੇ ਜੀ ਗੱਲ।
ਠੀਕ ਆ, ਕਰ ਦਿਓ ਜੀ, ਕਰ ਦਿਓ ਫਿਰ।
ਆਹ ਦੇਖੋ, ਲੇਵਾ ਪੂਰਾ ਵਧੀਆ ਤੇ ਸੂਆ ਬਾਈ ਦੇ ਕਹਿਣ ਦੇ ਮੁਤਾਬਕ ਦੂਜਾ, ਮਗਰ ਇਹਦੇ ਬੱਚਾ ਆ ਗਿਆ। ਤੇ ਬਣੇ ਰਹੋ ਵੀਡੀਓ ਦੇ ਨਾਲ, ਇੱਕ ਵੈੜ ਹੋਰ ਆ ਜੀ ਤੁਹਾਨੂੰ ਦਿਖਾਉਣੀ ਆ, ਠੀਕ ਆ ਜੀ। ਤੇ ਬਾਈ ਕੋਲੇ ਹੋਰ ਵੀ ਦੋ ਪਸ਼ੂ ਹੈਗੇ ਆ ਪਾਸੇ, ਉਹਨਾਂ ਤੇ ਵੀ ਕੈਮਰਾ ਤੁਹਾਨੂੰ ਮਾਰ ਕੇ ਦਿਖਾਵਾਂਗੇ, ਠੀਕ ਆ ਜੀ। ਤੇ ਜਰੂਰ ਬਾਈ ਨਾਲ ਸੰਪਰਕ ਕਰਿਓ। ਤੇ ਸੀਲ ਸਾਊ ਪੂਰੀਆਂ ਫੁੱਲ ਆ ਵੱਛੀਆਂ। ਆਹ ਦੇਖੋ ਜੀ, ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ। ਥਣ ਕਰਾ ਦਈਏ ਨੇੜੇ ਤੋਂ ਚੈੱਕ।
ਹਾਂ ਜੀ, ਥਣ ਨੇੜੇ ਤੋਂ ਚੈੱਕ ਕਰਾ।
ਆਹ ਦੇਖੋ।
ਕੱਲਾ ਕੱਲਾ
ਸੀਲ ਸਾਊ ਪੂਰੀ। ਤੇ ਆਹ ਦੇਖੋ ਜੀ, ਤੇ ਕਿੰਨੇ ਪੈਸੇ ਵੀਰੇ ਇਹਦੇ?
ਇਹਦਾ ਜੀ ਆਪਾਂ 65,000 ਦੇ ਵਿੱਚੋਂ ਮਾਣ ਤਾਨ ਕਰ।
ਠੀਕ ਹੈ ਜੀ, 65 ਚੋਂ ਮਾਣ ਤਾਨ ਹੋ ਜੂ। ਹੁਣ ਆਪਾਂ ਗੱਲ ਠੀਕ ਹੈ ਜੀ, ਇਹਦੀ ਗੱਲ ਕਰ ਲਈਏ।
70 ਨਹੀਂ ਮੰਗਦੇ, 75। ਹਾਂਜੀ।
ਇਹਦੀ ਕੀ ਡਿਟੇਲ ਆ ਵੀਰੇ 4 ਨੰਬਰ ਦੀ?
ਇਹ ਵੀ ਦੂਜੇ ਸੂਏ ਆ ਜੀ।
ਇਹ ਵੀ ਦੂਜੇ। ਦੁੱਧ ਕਿੰਨਾ ਰੈਡੀ ਆ ਜਮਾ?
ਇਹਦੇ ਥੱਲੇ ਵੀ ਉਦਾਂ ਹੀ ਆ ਜੀ, 18 ਲੀਟਰ।
18 ਮਿਣ ਕੇ ਲੈ ਜਾ ਪਾਉਂਦੇ। ਕੱਢ ਲਓ ਫਿਰ ਬਾਹਰ ਨੂੰ ਤੋਰ ਕੇ ਦੇ। ਮਗਰ ਇਹਦੇ ਵੱਛੀ ਆ ਗਈ ਹੈ ਨਾ?
ਹਾਂ, ਇਹਦੇ ਮਗਰ ਜੀ ਐਰ ਸਾਈਡ ਦੀ ਵੱਛੀ।
ਹਾਂ, ਵੱਛੀ ਬਹੁਤ ਚੰਗੀ ਆ ਇਹਦੇ ਮਗਰ। ਠੀਕ ਆ ਜੀ। ਤੇ ਬਾਕੀ ਦਾ ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾਵਾਂ। ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਵੱਛੀ ਪੂਰੀ ਟੌਪ ਦੀ ਆ ਜੀ।
ਓਕੇ ਜੀ, ਓਕੇ, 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 ਓਕੇ। ਤੇ ਬਾਕੀ ਦਾ ਦੁੱਧ?
ਖਾਣ ਪੀਣ ਨੂੰ ਕਰਦੀ ਬਥੇਰਾ, ਕਾਇ ਨਹੀਂ।
ਸੂਆ?
ਖਾਂਦੀ ਪੀਂਦੀ ਇਹ ਦੂਜਾ ਸੂਆ ਜੀ।
ਠੀਕ ਆ ਜੀ, ਓਕੇ ਵੀਰੇ। ਆਹ ਦੇਖੋ ਜੀ, ਤੋਰ ਤੋਰ ਪੂਰੀ ਵਧੀਆ ਜੀ ਤੇ ਚੌੜੀ ਹੋ ਹੋ ਤੁਰਦੀ ਆ ਵੈੜ ਤਾਂ। ਮੋੜ ਲਿਓ ਜੀ। ਕੁਆਲਿਟੀ ਪੂਰੀ ਫੁੱਲ ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ ਹਨਾ, ਫੁੱਲ ਕੱਦ ਕਾਠ ਦੀਆਂ, ਫੁੱਲ ਸਾਈਜ਼ ਦੀਆਂ।
ਵੈੜ ਦਾ ਕੱਦ ਬਹੁਤ ਵੱਡਾ।
ਠੀਕ ਆ ਜੀ, ਠੀਕ ਆ।
ਕੋਈ ਛੋਟੀ ਮੰਨ ਕੇ ਤਾਂ ਕਹੀ ਨਹੀਂ, ਵੱਡੀ ਹੈ।
ਠੀਕ ਆ ਜੀ। ਆਹ ਦੇਖੋ ਜੀ, ਵੱਛੀ ਤੁਹਾਨੂੰ ਕਰਾਈਏ ਚੈੱਕ। ਆਹ ਦੇਖੋ ਨੇੜੇ ਤੋਂ। ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਵਾਂ ਵੀਰੇ ਇਹ ਦੋਨੇ?
ਇਹ ਤਾਂ ਹੈਗੀ ਜੀ ਜਿਹੜੀ, ਇਹ ਤਾਂ ਹੈਗੀ ਮਹੀਨੇ ਦੀ ਜੀ।
ਤੇ ਦੂਜੀ?
ਇਹ ਹੈਗੀ ਹੈ ਜੀ 25 ਕੁ ਦਿਨ ਦੀ।
ਠੀਕ ਆ, ਮਹੀਨੇ ਦੇ। ਇਹਦੀ ਕੀ ਡਿਮਾਂਡ ਆ ਗਈ ਜੀ?
ਬਸ ਇਹੀ 65 ਹੀ ਇਹਦਾ ਜੀ।
ਅੱਛਾ, 65 65 ਹੀ ਆ, ਆਫਰ ਹੀ ਆ ਦੋਨਾਂ ਦੀ।
ਬਸ 65 ਦੇ ਵਿੱਚੋਂ ਮਾਣ ਤਾਣ ਕਰ ਦਾਂਗੇ, ਜੇ ਦੋਨੇ ਜੋੜਾ ਲੈ ਲੂ ਕੋਈ, ਫਿਰ ਆਪਾਂ ਹੋਰ ਵੀ ਕਰ ਦਾਂਗੇ।
ਉਹ ਤਾਂ ਚੱਲ ਮੌਕੇ ਤੇ ਹੋ ਜਾਣਾ।
ਮੌਕੇ ਤੇ ਵਧੀਆ ਵੀ ਕੋਈ ਆਪਾਂ ਮਾਣ ਤਾਣ ਕਰਾਂਗੇ।
ਫੇਰਿਓ ਹੱਥ ਉੱਥੇ, ਫੇਰਿਓ ਇਹਨਾਂ ਦੇ ਲੇਵਿਆਂ ਤੇ ਹੱਥ।
ਕੋਈ ਗੱਲ ਨਹੀਂ, ਕੋਈ ਨਹੀਂ, ਲਾਓ, ਜਿਵੇਂ ਮਰਜ਼ੀ ਬੈਠੋ।
ਹਾਂ ਠੀਕ ਆ, ਆ ਜਾਓ, ਦੂਜੀ ਦੇ ਵੀ ਦਿਖਾ ਦਈਏ।
ਜਿਵੇਂ ਮਰਜ਼ੀ ਬੈਠੋ।
ਠੀਕ ਆ, ਇਹਦੇ ਵੀ ਫੇਰ ਦਿਓ। ਚਲੋ ਜੀ, ਠੀਕ ਆ। ਤੇ ਹੁਣ ਆ ਗਈਆਂ ਆਪਣੀਆਂ ਦੋ ਝੋਟੀਆਂ ਇਧਰਲੇ ਪਾਸੇ, ਹਨਾ?
ਹਾਂਜੀ।
ਤੇ ਆ ਜਾਓ ਜੀ ਇੱਥੇ ਮਾੜਾ ਜਿਹਾ। ਵੀਰੇ, ਜਿਹੜੇ ਆਪਾਂ ਰੇਟ ਕਰਾਏ ਆ ਤੇਥੋਂ, ਹਨਾ?
ਹਾਂਜੀ।
ਮਾਣ ਤਾਨ ਤਾਂ ਹੋ ਜਾਊਗਾ ਨਾ ਇਹਨਾਂ ਦਾ?
ਮਾਣ ਤਾਨ ਪੂਰਾ ਕਰਾਂਗੇ ਜੀ, ਬੰਦੇ ਦਾ ਆਏ ਦਾ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਆ।
ਮਾਣ ਤਾਨ ਨਹੀਂ ਕਰਾਂਗੇ, ਮਾਣ ਤਾਨ ਹੋਊਗਾ ਜੀ।
ਤੇ ਨੰਬਰ ਫੇਰ ਬੋਲ ਦਿਓ ਜੀ।
ਨੰਬਰ ਹੈਗਾ 9464618335।
ਪਿੰਡ?
ਪਿੰਡ ਬੜੀ, ਡਿਸਟ੍ਰਿਕਟ ਸੰਗਰੂਰ, ਤਹਿਸੀਲ ਧੂਰੀ, ਨੇੜੇ ਸ਼ੇਰਪੁਰ ਜੀ ਬੜੀ।
ਠੀਕ ਆ ਵੀਰੇ।
ਬੜੀ ਟਿੱਬਾ ਵੀ ਕਹਿੰਦੇ, ਨੇੜੇ ਟਿੱਬਾ ਵੀ ਆ।
ਠੀਕ ਆ ਵੀਰੇ, ਟਿੱਬਾ ਵੀ ਆ ਕੋਲੇ। ਤੇ ਮਲੇਰਕੋਟਲਾ ਵੀ ਨੇੜੇ ਹੀ ਆ, ਹਨਾ?
ਮਲੇਰਕੋਟਲਾ ਵੀ ਨੇੜੇ ਹੀ ਆ, ਇੱਥੋਂ ਬਰਨਾਲਾ ਵੀ ਨੇੜੇ ਹੀ ਆ, ਇੱਧਰ ਧੂਰੀ ਆ ਜੀ।
ਠੀਕ ਆ ਜੀ।
14-14, 15-15 ਕਿਲੋਮੀਟਰ ਦੀ ਦੂਰੀ ਤੇ ਵਿਚਾਲੇ ਹੀ ਆ।
ਠੀਕ ਆ ਵੀਰੇ, ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ ਆ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ। ਤੇ ਬਾਈ ਦੇ ਆਹ ਨਗ ਰਹਿ ਗਏ ਜੀ, ਦੋ ਨਗ ਆ ਗਏ, ਦੋ ਹੀ ਆ ਨਾ ਜੀ ਇਹ?
ਹਾਂਜੀ, ਦੋ ਆ ਜੀ।
ਤੇ ਇਹ ਵੀ ਬਾਈ ਨਾਲ ਜਰੂਰ ਸੰਪਰਕ ਕਰਿਓ। ਹੁਣ ਟਾਈਮ ਸਾਡੇ ਕੋਲ ਘੱਟ ਆ ਤੇ ਚਾਰਾਂ ਦੀ ਵੀਡੀਓ ਕਵਰ ਕਰਤੀ ਆ। ਤੇ ਬਾਈ ਦਾ ਕਹਿਣਾ ਵੀ ਆਪਦੀਆਂ ਧਾਰਾਂ ਮਾਰ ਕੇ ਚੋ ਕੇ ਜਮਾ ਲੈ ਕੇ ਜਾਇਓ, ਹਨਾ?
ਤਸੱਲੀ ਨਾਲ ਲੈ ਕੇ ਜਾਓ ਜੀ।
ਠੀਕ ਆ ਜੀ। ਤੇ ਠੀਕ ਆ ਵੀਰੇ, ਦੋ ਇਹ ਵੀ ਤੁਹਾਨੂੰ ਦਿਖਾਤੇ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।